ਜਦ ਮੈਂ ਕਹਿ ਦਿੱਤਾ ਮੈਂ ਆਪਣੀ ਮਾਂ ਨੂੰ ਨਹੀਂ ਮਿਲਣਾ ਚਾਹੁੰਦਾ, ਫਿਰ ਤੂੰ ਕਾਹਦਾ ਮੇਰਾ ਦੋ ਦਿਨ ਹੋ ਗਏ ਸਿਰ ਖਾਂਦੀ ਪਈ ਆਂ?
ਤੇ ਵੀਰ ਜੀ, ਹੁਣ ਮੈਂ ਇਹ ਨਹੀਂ ਚਾਹੁੰਦਾ ਕਿ ਲੋਕੀ ਸਾਡੇ ਦੋਨੋਂ ਭਰਾਵਾਂ ਦੀ ਅਲੱਗ ਹੋਣ ਦੀ ਗੱਲ ਵੀ ਕਰਨ।
ਵੀਰੇ, ਜੋ ਉਹਦੇ ਕੋਲ ਹੋਇਆ, ਤੁਹਾਨੂੰ ਲੱਗਦਾ ਉਸ ਚੀਜ਼ ਤੇ ਮਿੱਟੀ ਪੈ ਸਕਦੀ ਆ?
ਕਿਰਨ, ਓ ਕਿਰਨ, ਉਹ ਮੰਨਦਾ ਤੂੰ ਠੰਡੀ ਹਵਾ ਲੈਣ ਆਈ ਆ ਬਾਹਰ। ਆ ਚਾਰ ਫੋਨ ਹਰਦੀਪ ਦੇ ਆ ਗਏ, ਚਾਰ ਰਾਧਿਕਾ ਦੇ ਆ ਗਏ। ਫੋਨ ਤਾਂ ਆਪਦੇ ਕੋਲੇ ਰੱਖ ਲੈਂਦੀ।
ਵੀਰੇ, ਆਫਿਸ 'ਚ ਨਾ ਦਿਲ ਜਿਹਾ ਨਹੀਂ ਲੱਗਦਾ ਵੈਸੇ, ਤਾਂ ਕਰਕੇ ਨਾ ਮੈਂ ਕਲੋਨੀ ਦਾ ਗੇੜਾ ਕੱਢਣ ਆ ਗਈ।
ਭਾਵੇਂ ਇੱਕ ਦੇ ਦੋ ਗੇੜੇ ਕੱਢ ਲਾ, ਤੇਰੀ ਆਪਦੀ ਕਲੋਨੀ ਆ। ਘਰੋਂ ਚਾਰ ਪੰਜ ਫੋਨ ਆ ਗਏ, ਇਹ ਵੀ ਤਾਂ ਜ਼ਰੂਰੀ ਨੇ।
ਵੀਰੇ, ਤੁਸੀਂ ਮੇਰਾ ਫੋਨ ਚੱਕ ਲੈਂਦੇ, ਮੈਂ ਕਿਹੜਾ ਆਪਣੇ ਫੋਨ 'ਤੇ ਪਾਬੰਦੀ ਲਾਈ ਹੈ ਕਿ ਤੁਸੀਂ ਮੇਰਾ ਫੋਨ ਚੱਕ ਨਹੀਂ ਸਕਦੇ।
ਚੱਲ ਆ, ਮੈਂ ਵੀ ਤੇਰੇ ਨਾਲ ਗੇੜਾ ਕੱਢ ਲੈਣਾ ਕਲੋਨੀ ਦਾ। ਕਿਰਨ, ਮੈਨੂੰ ਇੱਕ ਗੱਲ ਦੱਸ, ਤੂੰ ਵਿਆਹ ਕਰਾਉਣ ਲਈ ਰੈਡੀ ਆ ਕਿ ਤੈਨੂੰ ਹਜੇ ਵੀ ਥੋੜਾ ਜਿਹਾ ਟਾਈਮ ਚਾਹੀਦਾ?
ਵੀਰੇ, ਫਿਰ ਤੁਸੀਂ ਅੱਜ ਵਿਆਹ ਦੀਆਂ ਗੱਲਾਂ, ਹੁਣ ਕੀ ਹੋ ਗਿਆ?
ਆਪਣੇ ਘਰੇ ਨਾ ਥੋੜੀ ਕੁ ਦੇਰ ਤੱਕਰ ਵਿਚੋਲਣ ਆਉਣ ਵਾਲੀ ਆ, ਹਰਦੀਪ ਨਾਲ ਹੋ ਗਈ ਮੇਰੀ ਗੱਲ। ਤੇਰੇ ਪੈਰ ਚੱਲਦੇ ਚੱਲਦੇ ਰੁਕ ਕੇ ਗਏ, ਕੀ ਹੋ ਗਿਆ?
ਵੀਰੇ, ਮੇਰਾ ਵਿਆਹ ਨਾ ਤੁਸੀਂ ਚਾਹੇ ਕੱਲ੍ਹ ਹੀ ਕਰ ਦਿਓ, ਕੋਈ ਚੱਕਰ ਹੀ ਨਹੀਂ, ਪਰ ਜਿਹੜੀ ਮੇਰੀ ਇਹ ਧੀਆਂ ਨੂੰ ਲੈ ਕੇ ਗੱਲ ਹੈ ਨਾ, ਉਹ ਮੇਰੇ ਦਿਮਾਗ 'ਚ ਫਸੀ ਪਈ ਆ, ਉਹ ਨਹੀਂ ਨਿਕਲਦੀ ਪਈ।
ਦੇਖ ਕਿਰਨ, ਆਪਣਾ ਚੰਗਾ ਮਾੜਾ ਸੋਚਣ ਵਾਲੀ ਸਿਰਫ ਆਪਣੀ ਨਾਨੀ ਹੋਈ ਆ। ਜਦੋਂ ਦਾ ਪਿਓ ਗਿਆ, ਆਪਣੇ ਦਾਦਕਿਆਂ ਨੇ ਕਿਹੜਾ ਆਪਣੀ ਬਾਤ ਪੁੱਛੀ ਆ? ਹੁਣ ਜੇ ਨਾਨੀ ਨੇ ਤੇਰੇ ਲਈ ਕੋਈ ਰਿਸ਼ਤਾ ਦੇਖਿਆ ਤਾਂ ਕੁਛ ਸੋਚ ਸਮਝ ਕੇ ਦੇਖਿਆ ਹੋਊਗਾ। ਨਾਲੇ ਤੈਨੂੰ ਪਤਾ ਹੀ ਆ, ਪੁਰਾਣੇ ਬਜ਼ੁਰਗਾਂ ਨੂੰ ਆਪਣੇ ਤੋਂ ਪਹਿਲਾਂ ਪਤਾ ਲੱਗ ਜਾਂਦਾ ਵੀ ਜਿੱਥੇ ਰਿਸ਼ਤਾ ਕਰਨ ਲੱਗੇ ਆ ਉਹ ਬੰਦੇ ਲਾਲਚੀ ਨੇ ਕਿ ਨਿਭਾਉਣ ਵਾਲੇ ਨੇ।
ਵੀਰੇ, ਇਹ ਤਾਂ ਸਾਰੀਆਂ ਗੱਲਾਂ ਨਾ ਕਹਿਣ ਵਾਲੀਆਂ ਹੀ ਐ। ਜਦੋਂ ਵਿਆਹ ਕਰਨਾ ਹੋਵੇ ਨਾ ਤੇ ਦਿਖਾਉਂਦੇ ਕੁਝ ਹੋਰ ਨੇ ਤੇ ਹੁੰਦੇ ਕੁਝ ਹੋਰ ਨੇ। ਇਹ ਤਾਂ ਵਿਆਹ ਕਰਨ ਤੋਂ ਬਾਅਦ ਪਤਾ ਚੱਲਦਾ ਮੁੰਡੇ ਵਾਲੇ ਦੀ ਅਸਲੀਅਤ ਕੀ ਹੈ। ਵੀਰੇ, ਜਦੋਂ ਵਿਆਹ ਕਰਵਾਉਣਾ ਹੁੰਦਾ ਨਾ ਤੇ ਸਹੁਰੇ ਕਹਿੰਦੇ ਕਿ ਸਾਡਾ ਮੁੰਡਾ ਨਾ ਪੰਜਾਹ ਹਜ਼ਾਰ ਰੁਪਏ ਨੌਕਰੀ ਤੇ ਹੈ। ਜਦੋਂ ਵਿਆਹ ਕਰਕੇ ਕੁੜੀ ਜਾਵੇ ਨਾ, ਉਸ ਤੋਂ ਬਾਅਦ ਪਤਾ ਚੱਲਦਾ ਉਹ ਪੰਜ ਹਜ਼ਾਰ ਕਮਾਉਂਦਾ ਜਾਂ ਪੰਜਾਹ ਹਜ਼ਾਰ ਕਮਾਉਂਦਾ। ਨਾ ਮੈਨੂੰ ਪੰਜ ਹਜ਼ਾਰ ਕਮਾਉਣ ਵਾਲਾ ਚਾਹੀਦਾ, ਨਾ ਹੀ ਪੰਜਾਹ ਹਜ਼ਾਰ। ਬਸ ਮੇਰੀਆਂ ਧੀਆਂ ਨੂੰ ਸਾਂਭ ਲਵੇ, ਰੋਟੀ ਤਾਂ ਮੈਂ ਵੀ ਉਹਨੂੰ ਬਿਠਾ ਕੇ ਖਵਾ ਦਾਂਗੀ।
ਨਹੀਂ ਰਾਜੇ, ਇੱਥੇ ਤੂੰ ਗਲਤ ਆ। ਕਈ ਬੰਦੇ ਅਣਖੀ ਹੁੰਦੇ ਆ, ਕਹਿੰਦੇ ਤੂੰ ਬੱਚੇ ਸਾਂਭ, ਮੈਂ ਰੋਟੀ ਕਮਾਉਣਾ। ਤੇ ਕਈ ਸਾਲੇ ਹੱਡ ਹਰਾਮ ਹੁੰਦੇ ਆ ਜਿਹੜੇ ਕਹਿੰਦੇ ਜਨਾਨੀ ਕੰਮ ਤਾਂ ਕਰਦੀ ਆ, ਮੈਂ ਆਪੇ ਬੱਚੇ ਸਾਂਭ ਲੂੰ। ਆਪਾਂ ਇਹ ਦੋਨੋਂ ਚੀਜ਼ਾਂ ਹੀ ਨਹੀਂ ਕਰਨੀਆਂ। ਬੰਦਾ ਉਹ ਚਾਹੀਦਾ ਜਿਹੜਾ ਕਵੇ ਰਲ ਕੇ ਆਪਾਂ ਇਹਨਾਂ ਕੰਮ ਕਰਨਾ ਤੇ ਰਲ ਕੇ ਬੱਚੇ ਸਾਂਭਣੇ ਆ, ਫਿਰ ਕਾਹਦਾ ਕਲੇਸ਼?
ਜਦੋਂ ਇੱਕ ਮੁੰਡੇ ਦਾ ਵਿਆਹ ਹੁੰਦਾ ਨਾ ਤੇ ਉਹਨੂੰ ਆਪਣੀ ਫੈਮਿਲੀ ਦਾ ਬਹੁਤ ਚਾਅ ਹੁੰਦਾ, ਤੇ ਕਈ ਮਾਂ-ਪਿਓ ਪੁਰਾਣੀ ਸੋਚ ਵਾਲੇ ਨਾ ਆਪਣੇ ਮੁੰਡੇ ਦਾ ਘਰ ਨਹੀਂ ਵਸਣ ਦਿੰਦੇ।
ਕਿਰਨਦੀਪ ਕੌਰੇ, ਇਹ ਕਲਯੁੱਗ ਚੱਲਦਾ। ਕਈ ਮਾਪਿਓ ਨੂੰ ਆਪਣੀ ਔਲਾਦ ਦੀ ਖੁਸ਼ੀ ਨਹੀਂ ਬਰਦਾਸ਼ਤ ਤੇ ਕਈ ਭੈਣਾਂ ਨੂੰ ਆਪਣੇ ਭਰਾਵਾਂ ਦੀ ਖੁਸ਼ੀ ਨਹੀਂ ਬਰਦਾਸ਼ਤ। ਤੇ ਕਿਤੇ ਭਰਾ ਭਰਾ ਰਲ ਕੇ ਨਹੀਂ ਰਹਿਣਾ ਚਾਹੁੰਦੇ ਤੇ ਕਿਤੇ ਜਨਾਨੀਆਂ ਨਹੀਂ ਰਲ ਕੇ ਰਹਿਣ ਦਿੰਦੀਆਂ। ਵੇਖਿਆ ਜਾਵੇ ਕਿਤੇ ਮੁੰਡੇ ਨੂੰ ਲੈ ਕੇ ਕਲੇਸ਼, ਕਿਤੇ ਕੁੜੀਆਂ ਨੂੰ ਲੈ ਕੇ ਕਲੇਸ਼, ਕਿਤੇ ਪੈਸੇ ਨੂੰ ਲੈ ਕੇ ਕਲੇਸ਼, ਕਿਤੇ ਗਰੀਬੀ ਨੂੰ ਲੈ ਕੇ ਕਲੇਸ਼।
ਵੀਰੇ, ਮੇਰੇ ਹਿਸਾਬ ਨਾਲ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਕਿੱਦਾਂ ਸਮਝਿਆ ਨਹੀਂ?
ਵੀਰੇ, ਸਾਰੇ ਨਾ ਇੱਕੋ ਬਰਾਬਰ ਨਹੀਂ ਹੁੰਦੇ। ਤੁਸੀਂ ਦੂਰ ਨਾ ਜਾਓ, ਤੁਸੀਂ ਆਪਣੇ ਤੇ ਲਾ ਲਓ। ਤੁਸੀਂ ਤੇ ਪਵਨ ਦੋਨੋਂ ਰਲ ਕੇ ਰਹਿ ਰਹੇ ਹੋ ਨਾ, ਤੇ ਤੁਸੀਂ ਮੈਨੂੰ ਵੀ ਇੱਕ ਬਰਾਬਰ ਰੱਖਿਆ ਹੋਇਆ। ਮੰਮੀ ਨੂੰ ਵੀ ਕੋਈ ਕਮੀ ਨਹੀਂ ਹੈਗੀ ਤੇ ਭਾਬੀਆਂ ਵੀ ਐਸ਼ ਕਰਦੀਆਂ ਪਈਆਂ। ਦੱਸੋ ਕਿੱਥੇ ਕਮੀ ਹੈਗੀ ਹੈ?
ਕਮੀ ਹੈਗੀ ਰਿਸ਼ਤੇਦਾਰਾਂ ਦੀ ਸੋਚ, ਜਿਹੜੇ ਸਾਲੇ ਰਲ ਕੇ ਰਹਿਣ ਨਹੀਂ ਦਿੰਦੇ।
ਆਪਣੇ ਪਿਆਰ 'ਚ ਤੇ ਆਪਣੇ ਰਿਸ਼ਤੇ 'ਚ ਇੰਨੀ ਕੁ ਤਾਕਤ ਹੋਵੇ ਨਾ, ਕੋਈ ਮਾਈ ਦਾ ਲਾਲ ਨਾ ਆਪਾਂ ਨੂੰ ਵੱਖ ਨਾ ਕਰ ਸਕੇ।
ਆਹ ਗੱਲ ਕੀਤੀ ਨਾ ਪਤੇ ਦੀ। ਚੱਲ ਆ ਤੁਰਦੇ ਤੁਰਦੇ ਗੱਲ ਕਰਦੇ ਆ, ਧੁੱਪ ਆ ਗਈ। ਗੱਲ ਸੁਣ ਮੇਰੀ, ਘਰੇ ਵਿਚੋਲਣ ਆ ਰਹੀ ਆ, ਨਾ ਤਾਂ ਗੱਲ ਕਰਨੀ ਉਹਦੇ ਨਾਲ ਮੈਂ, ਨਾ ਗੱਲ ਕਰਨੀ ਹਰਦੀਪ ਨੇ, ਨਾ ਹੀ ਗੱਲ ਕਰਨੀ ਰਾਧਿਕਾ ਨੇ ਤੇ ਨਾ ਮੰਮੀ ਨੇ। ਗੱਲ ਕਰਨੀ ਆ ਤੂੰ। ਦੇਖ, ਪਵਨ ਵੀ ਗਿਆ ਹੋਇਆ ਆਪਦੇ ਯਾਰਾਂ ਦੋਸਤਾਂ ਨਾਲ ਤੇ ਉਹਨੂੰ ਮੈਂ ਇਸ ਮਸਲੇ 'ਚ ਲਿਆਉਣਾ ਵੀ ਨਹੀਂ ਚਾਹੁੰਦਾ। ਉਹਦੇ ਨਾਲ ਜੋ ਵੀ ਗੱਲ ਕਰਨੀ ਆ ਤੂੰ ਖੋਲ ਕੇ ਕਰਨੀ ਆ, ਕੋਈ ਢਿੱਲ ਮੱਠ ਨਹੀਂ ਕਰਨੀ।
ਵੀਰੇ, ਤੁਸੀਂ ਸਾਰੇ ਘਰ ਵੱਡੇ ਬੈਠੇ ਹੋ ਤੇ ਮੈਂ ਉਹਦੇ ਨਾਲ ਕੀ ਗੱਲ ਕਰਾਂਗੀ?
ਮੈਂ ਪਤਾ ਕਿਉਂ ਕਹਿਣਾ ਵੀ ਤੂੰ ਗੱਲ ਕਰੇ? ਦੇਖ, ਤੂੰ ਉਹਦੇ ਨਾਲ ਸਾਰੀ ਗੱਲ ਖੋਲ ਕੇ ਰੱਖ ਦੇਣੀ ਆ ਵੀ ਉਹ ਮੇਰੀਆਂ ਕੁੜੀਆਂ ਨੂੰ ਤੰਗ ਨਾ ਕਰੇ। ਜੇ ਉਹਨੇ ਕੁੜੀਆਂ ਨੂੰ ਤੰਗ ਕੀਤਾ, ਮੁੰਡੇ ਤੋਂ ਪਹਿਲਾਂ ਤੂੰ ਹੈ ਨਹੀਂ।
ਵੀਰੇ, ਮੈਨੂੰ ਲੱਗਦਾ ਇਸ ਵਾਰ ਨਾ ਮੈਨੂੰ ਮੁੰਡਾ ਠੀਕ ਹੀ ਮਿਲੂਗਾ। ਜਿਹੜਾ ਦੋ ਧੀਆਂ ਵਾਲੀ ਨਾਲ ਵਿਆਹ ਕਰਵਾਊਗਾ ਨਾ, ਉਹ ਕਿਤੇ ਨਾ ਕਿਤੇ ਆਪ ਵੀ ਤਾਂ ਟੁੱਟਿਆ ਹੀ ਹੋਊਗਾ, ਕਿਉਂਕਿ ਜਿੱਦਾਂ ਮੇਰੇ ਪਹਿਲੇ ਵਾਲੇ ਨੇ ਮੇਰੀ ਬੁੱਕਤ ਨਹੀਂ ਪਾਈ ਤੇ ਉਹਦੀ ਵੀ ਪਹਿਲੀ ਵਾਲੀ ਨੇ ਬੁੱਕਤ ਨਹੀਂ ਪਾਈ ਹੋਣੀ।
ਚੱਲ ਜੋ ਵੀ ਹੋਊਗਾ ਠੀਕ ਹੀ ਹੋਊਗਾ। ਚੱਲ ਆਪਾਂ ਘਰੇ ਚੱਲੀਏ, ਹਰਦੀਪ ਦਾ ਫੇਰ ਫੋਨ ਆ ਗਿਆ, ਤੈਨੂੰ ਪਤਾ ਹੀ ਆ ਉਹਦੇ ਗੁੱਸੇ ਦਾ। ਚੱਲ।
ਲਵਪ੍ਰੀਤ, ਲੱਭਿਆ ਸਵਰਨਾ?
ਨਹੀਂ ਜੀ, ਮੈਂ ਤੇ ਉਹ ਵੀ ਗਲੀ ਦੇਖ ਆਈ ਆ, ਆਹ ਵੀ ਗਲੀ ਦੇਖ ਆਈ ਆ, ਮੈਂ ਤੇ ਆ ਘਾਹ ਵੀ ਦੇਖਦੀ ਆਈ ਆ ਕਿ ਮੈਂਟਲੀ ਅਪਸੈਟ ਆ, ਕੀ ਪਤਾ ਬੇਹੋਸ਼ ਹੋ ਕੇ ਡਿੱਗਿਆ ਹੋਵੇ, ਪਰ ਉਹ ਮੈਨੂੰ ਕਿਤੇ ਵੀ ਨਹੀਂ ਮਿਲਿਆ।
ਮੈਂ ਤੇ ਅੱਜੂ ਦਸ ਮਿੰਟ ਵਾਸਤੇ ਕੋਠੇ ਤੇ ਗੱਲ ਕੀ ਕਰਨ ਗਏ ਆ, ਪਤੰਦਰ ਪਤਾ ਨਹੀਂ ਦਸਾਂ ਮਿੰਟਾਂ 'ਚ ਪਤਾ ਨਹੀਂ ਕਿੱਧਰ ਨੂੰ ਗਿਆ ਉਹ।
ਜਦ ਤੁਹਾਨੂੰ ਪਤਾ ਸੀ ਕਿ ਉਹਦੀ ਹਾਲਤ ਇਦਾਂ ਦੀ ਆ, ਅੱਜੂ ਨੇ ਤੁਹਾਨੂੰ ਦੱਸਿਆ ਵੀ ਸੀ ਕਿ ਮੈਂ ਉਦੋਂ ਦਾ ਬੰਨ ਕੇ ਰੱਖਿਆ ਹੋਇਆ, ਫਿਰ ਤੁਸੀਂ ਕਾਹਦੇ ਲਈ ਢਿੱਲ ਛੱਡ ਕੇ ਆਏ ਹੋ?
ਜਦੋਂ ਆਪਣੇ ਤੋਂ ਬਾਹਰ ਹੋ ਗਿਆ ਸੀ ਲਵਪ੍ਰੀਤ, ਮੈਂ ਉਦੋਂ ਚੰਗੀ ਤਰ੍ਹਾਂ ਸਵਾ ਕੇ ਆਇਆ ਸੀ ਉਹਨੂੰ।
ਮੇਰੀ ਮੰਨੋ, ਜਿਹੜਾ ਬੰਦਾ ਮੈਂਟਲੀ ਅਪਸੈਟ ਹੋਇਆ ਹੋਵੇ ਨਾ, ਉਹ ਤੇ ਤਿੰਨ ਥਾਵਾਂ ਤੇ ਲੱਭਦਾ। ਪਹਿਲੀ ਪਾਰਕ 'ਚ, ਤੇ ਦੂਜਾ ਰੋਡ ਦੇ ਕਿਸੇ ਫੁੱਟਪਾਥ ਤੇ, ਤੇ ਤੀਜਾ ਜਾਂ ਕਿਸੇ ਧਾਰਮਿਕ ਸਥਾਨ ਤੇ।
ਲਵਪ੍ਰੀਤ, ਉਹ ਤਿੰਨ ਥਾਵਾਂ ਤੇ ਵੀ ਹੋਵੇ ਨਾ, ਮੈਨੂੰ ਕੋਈ ਚੱਕਰ ਨਹੀਂ। ਜਿੱਦਾਂ ਦੇ ਉਹਦੇ ਹਾਲਾਤ ਆ ਨਾ, ਉਹਨੇ ਥੋੜ੍ਹੇ ਦਿਨਾਂ ਤੱਕ ਨਾ ਕਿਸੇ ਦੇ ਵੱਟੇ ਮਾਰਨੇ ਸ਼ੁਰੂ ਕਰ ਦੇਣੇ ਆ। ਜੇ ਉਹਦੀ ਕੰਪਲੇਂਟ ਕਰਤੀ ਨਾ, ਉਹਨੂੰ ਨਾ ਪਾਗਲਖਾਨੇ ਵਾਲੀ ਗੱਡੀ ਨੇ ਚੱਕ ਕੇ ਲੈ ਜਾਣਾ।
ਵੈਸੇ ਦੇਖ ਲਓ ਜੀ, ਛੋਟਾ ਮੁੰਡਾ ਘਰ ਨਹੀਂ ਹੈਗਾ ਤੇ ਵੱਡਾ ਉਂਝ ਪਾਗਲ ਹੋਇਆ ਫਿਰਦਾ, ਪਰ ਤੁਹਾਡੀ ਮਾਂ ਨੂੰ ਨਾ ਹਲੇ ਵੀ ਅਕਲ ਨਹੀਂ ਆਉਂਦੀ।
ਹਾਂ, ਮੇਰੀ ਦੀ ਤੂੰ ਤਾਂ ਗੱਲ ਹੀ ਨਾ ਕਰ। ਜਿੱਦਾਂ ਦੇ ਸਵਰਨ ਦੇ ਹਾਲਾਤ ਆ ਨਾ, ਮੈਨੂੰ ਸਵਰਨ ਤੇ ਤਰਸ ਆ ਰਿਹਾ। ਜੀ ਕਰਦਾ ਮਾਂ ਆਪਣੀ ਨੂੰ ਚਾਰ ਪੰਜ ਗਾਲਾਂ ਕੱਢ ਕੇ ਆਵਾਂ।
ਮੰਨਦੀ ਆ ਤੁਹਾਨੂੰ ਆਪਣੇ ਭਰਾ ਦਾ ਦੁੱਖ ਆ, ਪਰ ਮਾਂ ਵੀ ਤੇ ਤੁਹਾਡੀ ਆ ਨਾ, ਐਵੇਂ ਨਾ ਬੋਲੋ। ਚਲੋ ਆਓ, ਜਿਹੜੀ ਆਪਣੇ ਘਰ ਦੇ ਲਾਗੇ ਪਾਰਕ ਆ ਨਾ, ਆਪਾਂ ਉੱਥੇ ਦੇਖ ਲੈਂਦੇ ਆ, ਤੇ ਜੇ ਉੱਥੇ ਨਾ ਹੋਇਆ ਵੀਰਾ ਤੇ ਆਪਾਂ ਪੁਲਿਸ ਕੰਪਲੇਂਟ ਕਰ ਦਿੰਨੇ ਆ।
ਜੇ ਪਾਰਕ 'ਚ ਨਾ ਹੋਇਆ ਨਾ, ਤੇ ਫਿਰ ਆਪਾਂ ਮੰਮੀ ਘਰੇ ਚੱਲਾਂਗੇ, ਮੈਨੂੰ ਲੱਗਦਾ ਉੱਥੇ ਹੀ ਹੋਣਾ ਉਹ। ਉਹ ਸਵਰਨਿਆ, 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 ਉਹ ਮੇਰੇ ਵੱਡੇ ਵੀਰ, ਆ ਜਾ। ਸਵਰਨੇ, ਭੁੱਲ ਜਾ ਯਾਰ ਸਾਰਾ ਕੁਝ, ਜੋ ਹੋ ਗਿਆ ਸੋ ਹੋ ਗਿਆ। ਸਵਰਨੇ।
ਨਹੀਂ ਜੀ, ਇੱਥੇ ਵੀ ਨਹੀਂ ਹੈਗਾ।
ਅੱਗੇ ਛਾਗੇ ਕੋਈ ਪਾਰਕ ਹੈਗੀ ਆ, ਤੈਨੂੰ ਪਤਾ ਹੋਵੇ, ਉੱਥੇ ਆਪਾਂ ਦੇਖ ਆਉਂਦੇ ਜਾ ਕੇ।
ਆਪਣੇ ਘਰ ਦੇ ਲਾਗੇ ਇਹੀ ਪਾਰਕ ਆ ਤੇ ਵੀਰਾ ਜ਼ਿਆਦਾਤਰ ਨਾ ਇੱਥੇ ਹੀ ਆਣ ਕੇ ਬਹਿੰਦਾ ਹੁੰਦਾ ਸੀ, ਤਾਂ ਹੀ ਮੈਂ ਤੁਹਾਨੂੰ ਇੱਥੇ ਲੈ ਕੇ ਆਈ ਆ।
ਤੇਰੇ ਕੋਲ ਰੁਪਾਲੀ ਦਾ ਨੰਬਰ ਹੋਣਾ ਵਾ, ਤੂੰ ਉਹਨੂੰ ਫੋਨ ਲਾ ਕੇ ਪੁੱਛ ਕਿ ਕਿੱਥੇ ਆ ਉਹ।
ਉਹਨੂੰ ਤਾਂ ਮੈਂ ਪੰਜ ਸੱਤ ਫੋਨ ਕਰ ਲਏ, ਉਹਦਾ ਤੇ ਨੰਬਰ ਹੀ ਬੰਦ ਆ। ਜਦੋਂ ਦੀ ਉਹ ਗਈ ਹੋਈ ਆ, ਉਹਦਾ ਫੋਨ ਬੰਦ ਹੀ ਆ।
ਚੰਗਾ ਭਲਾ ਟੱਬਰ ਸੀ, ਸੋਹਣੀ ਜ਼ਿੰਦਗੀ ਰਹੀ ਜਾਂਦੇ ਸੀ, ਨਾਲੇ ਆਪਦੀ ਜ਼ਿੰਦਗੀ ਖਰਾਬ ਕਰ ਗਿਆ, ਨਾਲੇ ਉਹਨਾਂ ਦੀ।
ਤੁਸੀਂ ਮੰਨ ਲਓ, ਸਵਰਨੇ ਵੀਰੇ ਨੂੰ ਨਾ ਇਹ ਕਰਮਾਂ ਦੀ ਸਜ਼ਾ ਹੀ ਮਿਲਦੀ ਪਈ ਆ, ਪਰ ਜਿੰਨੇ ਇਹ ਸਾਰੀ ਗੇਮ ਸ਼ੁਰੂ ਕੀਤੀ ਆ, ਉਹ ਤਾਂ ਆਰਾਮ ਨਾਲ ਰਹਿੰਦੀ ਪਈ ਆ।
ਲਵਪ੍ਰੀਤ, ਪਰਮਾਤਮਾ ਨੂੰ ਨਾ ਸਭ ਕੁਝ ਪਤਾ ਕਦੋਂ ਕਿਹਨੂੰ ਕਿਹੜੀ ਸਜ਼ਾ ਦੇਣੀ ਹੈ।
ਮੈਂ ਕਹਿੰਦੀ ਸੀ ਤੁਸੀਂ ਨਾ ਜੈਸਮੀਨ ਦੀਦੀ ਨੂੰ ਫੋਨ ਕਰਕੇ ਬੁਲਾ ਹੀ ਲਓ ਤੇ ਆਪਾਂ ਮੰਮੀ ਨਾਲ ਜਾ ਕੇ ਗੱਲ ਕਰ ਆਉਂਦੇ ਆ। ਨਾਲੇ ਆਪਾਂ ਨੂੰ ਇਹ ਵੀ ਪਤਾ ਲੱਗ ਜੂ ਕਿ ਉਹਨਾਂ ਨੂੰ ਸਵਰਨੇ ਵੀਰੇ ਬਾਰੇ ਪਤਾ ਵਾ ਕਿ ਨਹੀਂ ਪਤਾ।
ਮੈਨੂੰ ਲੱਗਦਾ ਜੈਸਮੀਨ ਦੀਦੀ ਦੀ ਇੰਨੀ ਬੇਇੱਜ਼ਤੀ ਹੋਈ ਹੈ ਕਿ ਉਹ ਸਾਡੇ ਕਹਿਣ 'ਤੇ ਘਰੇ ਚੱਲ ਪਊਗੀ। ਚੱਲ ਮੈਂ ਚੱਲਦਾ ਨਾਲ, ਮੰਮੀ ਨਾਲ ਗੱਲ ਮੈਂ ਕਰਦਾ ਜਾ ਕੇ।
ਹੇ ਰੱਬਾ, ਸਵਰਨਾ ਵੀਰਾ ਜਿੱਥੇ ਵੀ ਹੋਵੇ ਠੀਕ ਹੋਵੇ।
ਲੈ ਕੁੜੀਏ, ਤੂੰ ਤਾਂ ਆ ਕੇ ਆਰਾਮ ਨਾਲ ਬੈਠੀ ਏ। ਵਿਚੋਲਣਾ ਤੇ ਘਰ ਆਂਦੇ ਹੀ ਨਾ ਪਹਿਲੇ ਹੀ ਚਾਹ ਪੀਂਦੀਆਂ ਨੇ। ਆ ਲੈ ਫੜ, ਚਾਹ ਪੀ। ਕਿਰਨ, ਤੂੰ ਵੀ ਲੈ ਲੈ ਚਾਹ। ਅ ਦੀਪੀ, ਤੂੰ ਲੈ ਲੈ ਚਾਹ, ਮੈਂ ਤਾਂ ਨਾ ਹੁਣੇ ਹੀ ਪੀ ਕੇ ਹਟੀ ਆਂ।
ਤੂੰ ਤਾਂ ਕਿੱਥੇ ਪੀਣੀ ਆ ਗ੍ਰੀਨ ਟੀ ਵਾਲੀ?
ਦੇਖੋ ਆਂਟੀ ਜੀ, ਰਿਸ਼ਤਾ ਬਹੁਤ ਵਧੀਆ ਹੈ। ਮੁੰਡਾ ਵੀਹ ਹਜ਼ਾਰ ਰੁਪਏ ਦੀ ਨੌਕਰੀ ਕਰਦਾ ਹੈ। ਉਹਦੇ ਘਰ ਵਿੱਚ ਇਕੱਲੀ ਇੱਕ ਮਾਂ ਹੈ ਤੇ ਜਿਹੜੀ ਵੱਡੀ ਭੈਣ ਹੈ ਉਹ ਬਾਹਰ ਵਿਆਹੀ ਹੋਈ ਹੈ ਕਿ ਜਿਹੜੀ ਇੰਡੀਆ ਕਦੇ-ਕਦੇ ਆਂਦੀ ਹੈ। ਹੋਰ ਉਹਨਾਂ ਦਾ ਕੋਈ ਰਿਸ਼ਤੇਦਾਰ ਹੈ ਵੀ ਨਹੀਂ ਤੇ ਅੱਜ ਕੱਲ੍ਹ ਦੇ ਟਾਈਮ ਵਿੱਚ ਰਿਸ਼ਤੇਦਾਰ ਨਾ ਹੀ ਹੋਣ ਤਾਂ ਬਹੁਤ ਚੰਗੀ ਗੱਲ ਹੈ।
ਕਿਰਨ, ਜੇ ਕੋਈ ਗੱਲ ਕਰਨੀ ਆ ਬੇਟਾ ਕਰ ਲਾ। ਮੈਂ ਫੋਨ ਤੇ ਨਾ ਇਹਨਾਂ ਨੂੰ ਕਿਹਾ ਸੀਗਾ ਕਿ ਕਿਰਨ ਆਪਣੇ ਆਪ ਜੇ ਕੋਈ ਗੱਲ ਹੋਈ ਤਾਂ ਕਰ ਲੇਗੀ।
ਦੇਖ ਕੁੜੀਏ, ਸਾਡੀ ਕੁੜੀ ਨਾ ਪਹਿਲੇ ਹੀ ਬਹੁਤ ਦੁਖੀ ਏ ਤੇ ਅਸੀਂ ਕਹਿੰਦੇ ਆ ਵੀ ਹੁਣ ਦੁਖੀ ਨਾ ਰਵੇ। ਤੇ ਜੇ ਤੈਨੂੰ ਕੁਛ ਚਾਹੀਦਾ ਹੈ ਤੇ ਤੂੰ ਵੀ ਦੱਸ ਦੇ, ਤੇ ਜੇ ਉਹਨਾਂ ਨੂੰ ਕੁਛ ਚਾਹੀਦਾ ਹੈ ਤੇ ਉਹ ਵੀ ਸਾਨੂੰ ਦੱਸ ਦੇਣ, ਅਸੀਂ ਸਭ ਕੁਛ ਦੇ ਦਾਂਗੇ।
ਦੇਖੋ ਜੀ, ਜੋ ਕੁਝ ਚਾਹੀਦਾ ਅਸੀਂ ਸਾਰਾ ਕੁਝ ਦੇ ਦਾਂਗੇ। ਜੇ ਸਾਰਾ ਕੁਝ ਦੇਣ ਤੋਂ ਬਾਅਦ ਵੀ ਸਾਡੀ ਕੁੜੀ ਦੁਖੀ ਹੋ ਗਈ, ਫਿਰ ਸਾਨੂੰ ਪਿਆਰ ਨਾਲ ਗੱਲ ਕਰਨੀ ਨਹੀਂ ਆਉਂਦੀ।
ਭਾਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਪਏ ਹੋ? ਜੇ ਧੀ ਧਿਆਣੀ ਵਸਾਣੀ ਹੈ ਤੇ ਪਿਆਰ ਨਾਲ ਵਸਾਈ ਜਾਂਦੀ ਹੈ, ਧਮਕੀਆਂ ਨਾਲ ਥੋੜੀ ਵਸਾਈ ਜਾਂਦੀ ਹੈ।
ਕੁੜੀਏ, ਫੇਰ ਵੀ ਨਾ ਭਰਾਵਾਂ ਨੂੰ ਭੈਣਾਂ ਦੀ ਚਿੰਤਾ ਹੁੰਦੀ ਹੋਈ ਹੈ। ਹਾਲੇ ਤਾਂ ਆਹ ਵੱਡੇ ਵਾਲੇ ਨੇ ਕਿਹਾ ਤੇ ਛੋਟਾ ਵਾਲਾ ਇਸ ਤੋਂ ਵੀ ਬਾਹਲਾ ਛਿੱਤਾ ਹੈ।
ਦੇਖ ਕਿਰਨ, ਤੇਰੇ ਬਾਰੇ ਤਾਂ ਮੈਂ ਤੇਰੀ ਨਾਨੀ ਕੋਲੋਂ ਸਾਰਾ ਕੁਝ ਜਾਣ ਲਿਆ। ਤੁਹਾਨੂੰ ਦੋ ਵਾਰੀ ਬੁਲਾਇਆ ਸੀ, ਤੁਸੀਂ ਆਏ ਨਹੀਂ, ਤਾਂ ਫਿਰ ਮੈਨੂੰ ਤੇਰੀ ਨਾਨੀ ਨੇ ਅੱਜ ਇੱਥੇ ਭੇਜਿਆ।
ਹਾਂਜੀ ਦੀਦੀ, ਜੇ ਸਾਡੀ ਨਾਨੀ ਜੀ ਨੇ ਤੁਹਾਨੂੰ ਭੇਜਿਆ ਹੋਊਗਾ ਨਾ ਇੱਧਰ, ਤੇ ਕੁਛ ਸੋਚ ਸਮਝ ਕੇ ਭੇਜਿਆ ਹੋਣਾ। ਤੇ ਕਿਰਨ, ਹੁਣ ਜੋ ਤੇਰੇ ਮਨ 'ਚ ਹੈ ਨਾ, ਸਾਰੀ ਨਾ ਗੱਲ ਤੂੰ ਇਹਨਾਂ ਨਾਲ ਖੁੱਲ ਕੇ ਕਰ ਲੈ, ਕਿਸੇ ਵੀ ਗੱਲ ਦਾ ਨਾ ਲੁਕੋ ਨਾ ਰੱਖੀ ਹੁਣ।
ਵਿਚੋਲਨ ਦੀਦੀ, ਨਾ ਮੈਂ ਮੁੰਡੇ ਬਾਰੇ ਜਾਣਨਾ, ਨਾ ਮੈਂ ਉਹਦੀ ਫੈਮਿਲੀ ਬਾਰੇ ਜਾਣਨਾ। ਮੈਨੂੰ ਤਾਂ ਸਿਰਫ ਇੱਕ ਹੀ ਗੱਲ ਤੁਹਾਡੇ ਅੱਗੇ ਰੱਖਣੀ ਹੈ, ਮੇਰੀਆਂ ਕੁੜੀਆਂ ਨੂੰ ਨਾ ਕੋਈ ਕਮੀ ਨਹੀਂ ਆਉਣੀ ਚਾਹੀਦੀ।
ਦੇਖੋ ਆਂਟੀ ਜੀ, ਤੁਸੀਂ ਵੀ ਸਮਝਦਾਰ ਹੋ, ਕੁੜੀ ਨੂੰ ਇੱਕ ਤੋਂ ਦੂਜੇ ਘਰ ਜਾਣਾ ਥੋੜਾ ਔਖਾ ਵੀ ਲੱਗਦਾ ਹੈ ਤੇ ਉੱਥੇ ਬੱਚਿਆਂ ਨੂੰ ਐਡਜਸਟ ਹੋਣ 'ਚ ਵੀ ਟਾਈਮ ਲੱਗੇਗਾ।
ਦੀਦੀ, ਮੇਰਾ ਕਹਿਣ ਦਾ ਮਤਲਬ ਐ, ਜਿਹੜੀਆਂ ਮੇਰੀਆਂ ਧੀਆਂ ਨੇ ਨਾ, ਉਹ ਆਪਣੀਆਂ ਧੀਆਂ ਵਾਂਗੂ ਪਿਆਰ ਕਰੇ, ਨਾ ਕਿ ਕਿਸੇ ਦੀ ਛੱਡੀਆਂ ਧੀਆਂ ਸਮਝੇ।
ਦੇਖੋ ਜੀ, ਗੱਲ ਹੈਗੀ ਐਵੇਂ ਕਿ ਸਾਡੀ ਕੁੜੀ ਨੂੰ ਨਾ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਤੇ ਨਾ ਇਹਦੀਆਂ ਧੀਆਂ ਨੂੰ ਕਮੀ ਆ। ਅਸੀਂ ਇਹ ਸੋਚਦੇ ਹਾਂ ਵੀ ਕਿੰਨਾ ਚਿਰ ਅਸੀਂ ਇਹਨੂੰ ਇੱਥੇ ਘਰੇ ਬਿਠਾ ਕੇ ਰੱਖਾਂਗੇ।
ਦੇਖੋ ਜੀ, ਤੁਸੀਂ ਵੀ ਆਪਣੀ ਜਗ੍ਹਾ ਸਹੀ ਹੈਗੇ ਹੋ। ਅੱਜ ਇਹਦੀਆਂ ਧੀਆਂ ਛੋਟੀਆਂ ਨੇ ਤੇ ਤੁਸੀਂ ਪਾਲ ਪੋਸ ਰਹੇ ਹੋ, ਕੱਲ ਨੂੰ ਉਹਨਾਂ ਨੇ ਵੱਡੀਆਂ ਹੋਣਾ, ਤੁਹਾਨੂੰ ਸੌ ਸਵਾਲ ਜਵਾਬ ਪੁੱਛਣਗੇ, ਫਿਰ ਤੁਸੀਂ ਕੀ ਜਵਾਬ ਦਿਓਗੇ? ਇਸ ਕਰਕੇ ਧੀ ਨੂੰ ਟਾਈਮ ਸਿਰ ਆਪਣੇ ਘਰ ਭੇਜ ਦੇਣਾ ਚਾਹੀਦਾ। ਦੇਖ ਕਿਰਨ, ਤੂੰ ਕਿਸੇ ਵੀ ਗੱਲ ਦੀ ਟੈਨਸ਼ਨ ਨਾ ਲੈ, ਮੈਂ ਮੁੰਡੇ ਵਾਲਿਆਂ ਨਾਲ ਸਾਰੀ ਗੱਲ ਖੁੱਲ੍ਹ ਕੇ ਕਰ ਲਾਂਗੀ ਕਿ ਉਹਦੀਆਂ ਦੋ ਧੀਆਂ ਨੇ ਜਿਨ੍ਹਾਂ ਨੂੰ ਵਿਆਹ ਤੋਂ ਬਾਅਦ ਕੋਈ ਦਿੱਕਤ ਨਹੀਂ ਆਣੀ ਚਾਹੀਦੀ।
ਹਾਂ, ਜੇ ਉਹਨਾਂ ਨੂੰ ਵਿਆਹ ਵਧੀਆ ਚਾਹੀਦਾ ਹੈ, ਸੋਨਾ ਗੱਟਾ ਵੀ ਚਾਹੀਦਾ ਹੈ ਤੇ ਦਾਜ ਦੂਜ ਵੀ ਚਾਹੀਦਾ ਹੈ, ਤੇ ਅਸੀਂ ਸਭ ਦੇ ਦਾਂਗੇ।
ਮੰਮੀ ਜੀ, ਐ ਜੀ ਕੋਈ ਗੱਲ ਨਹੀਂ ਕਰਨੀ ਜਿਹੜੀ ਸਾਡੇ ਅਸੂਲਾਂ ਤੋਂ ਬਾਹਰ ਜਾਵੇ। ਵਿਚੋਲਨ ਜੀ, ਨਾ ਅਸੀਂ ਕੋਈ ਦਾਜ ਦੇਣਾ, ਨਾ ਅਸੀਂ ਸੋਨਾ ਗੱਟਾ ਦੇਣਾ। ਤੇ ਗੱਲ ਸੁਣੋ, ਅਸੀਂ ਇਕੱਲੀ ਆਪਣੀ ਧੀ ਦੇਣੀ ਆ।
ਦੇਖੋ ਜੀ, ਐਵੇਂ ਥੋੜੀ ਕੁਛ ਹੁੰਦਾ ਵੈ, ਧੀ ਨੂੰ ਖਾਲੀ ਥੋੜੀ ਤੋਰਿਆ ਜਾਂਦਾ, ਕੁਛ ਨਾ ਕੁਛ ਤਾਂ ਧੀ ਨੂੰ ਦੇ ਕੇ ਹੀ ਤੋਰੋਗੇ। ਜੇ ਇਹਨੂੰ ਕੁਛ ਦੋਗੇ ਤਾਂ ਹੀ ਤਾਂ ਮੇਰੀ ਉਂਗਲ ਵੀ ਤਾਂ ਪੀਲੀ ਹੋਏਗੀ।
ਦੇਖੋ ਜੀ, ਕੁੜੀ ਸਾਡੀ ਉੱਥੇ ਖੁਸ਼ ਰਹਿਣੀ ਚਾਹੀਦੀ ਆ, ਇੱਕ ਦੀ ਜਗ੍ਹਾ ਦੋ ਉਂਗਲਾਂ ਪੀਲੀਆਂ ਕਰਕੇ ਤੋਰਾਂਗੇ।
ਦੇਖੋ ਦੀਦੀ, ਜਿਨ੍ਹਾਂ ਨੇ ਨਾ ਕੁੜੀ ਵਸਾਣੀ ਹੋਵੇ ਨਾ, ਉਹਨਾਂ ਨੂੰ ਕਿਸੇ ਗੱਲ ਦਾ ਨਾ ਲਾਲਚ ਨਹੀਂ ਹੁੰਦਾ। ਨਾਲੇ ਇੱਕ ਹੋਰ ਗੱਲ ਤੁਹਾਨੂੰ ਦੱਸਾਂ, ਮੇਰੇ ਨਾਮ 'ਤੇ ਮੇਰੇ ਭਰਾਵਾਂ ਨੇ ਮਕਾਨ ਕੀਤਾ ਹੋਇਆ ਤੇ ਮੇਰੀਆਂ ਧੀਆਂ ਦੇ ਨਾਮ 'ਤੇ ਨਾ ਪੰਜ ਪੰਜ ਲੱਖ ਦੀ ਐਫ ਡੀ ਹੈ। ਜੇ ਤਾਂ ਮੇਰੇ ਨਾਲ ਸਹੀ ਚੱਲਣਗੇ, ਸਾਰਾ ਕੁਝ ਉਹਨਾਂ ਦਾ ਹੀ ਹੈ। ਮੈਂ ਨਾ ਦੀਦੀ ਜਿੰਨੀ ਗੱਲ ਤੁਹਾਡੇ ਅੱਗੇ ਰੱਖਣੀ ਸੀ ਰੱਖਤੀ, ਬਾਕੀ ਮੇਰੇ ਘਰ ਦੇ ਬੈਠੇ ਨੇ, ਬਾਕੀ ਤੁਸੀਂ ਇਹਨਾਂ ਨਾਲ ਗੱਲ ਕਰ ਲਓ। ਮੰਮੀ, ਮੈਂ ਨਾ ਕੁੜੀਆਂ ਕੋਲ ਉੱਪਰ ਬੈਠਣ ਚੱਲੀ ਹਾਂ।
ਦੇਖੋ ਜੀ, ਕੁੜੀ ਨੇ ਜੋ ਕਹਿਣਾ ਸੀ ਉਹਨੇ ਤਾਂ ਕਹਿ ਦਿੱਤਾ, ਹੁਣ ਮੈਂ ਮੁੰਡੇ ਵਾਲਿਆਂ ਨਾਲ ਸਾਰੀ ਗੱਲ ਕਰ ਲਾਂ, ਫਿਰ ਆਪਾਂ ਚਾਰ ਪੰਜ ਦਿਨ ਦਾ ਟਾਈਮ ਪਾ ਲੈਂਦੇ ਹਾਂ ਵਿੱਚ।
ਦੇਖ ਕੁੜੀਏ, ਜੇ ਤੈਨੂੰ ਵੀ ਕੁਛ ਚਾਹੀਦਾ ਨਾ ਤੇ ਦੱਸ ਦਈਂ, ਪਰ ਲਾਲਚ ਪਿੱਛੇ ਨਾ ਕਿਸੇ ਦੀ ਧੀ ਦੀ ਜ਼ਿੰਦਗੀ ਨਾ ਖਰਾਬ ਕਰਾਈ।
ਲੈ ਆਂਟੀ ਜੀ, ਤੁਸੀਂ ਮੈਨੂੰ ਬਾਕੀ ਵਿਚੋਲਿਆਂ ਦੀ ਤਰ੍ਹਾਂ ਸਮਝ ਲਿਆ? ਜੇ ਅਗਲਿਆਂ ਨੇ ਇੱਕ ਉਂਗਲ ਦੀ ਬਜਾਏ ਦੋ ਉਂਗਲੀਆਂ ਪੀਲੀਆਂ ਕਰਨ ਦੀ ਗੱਲ ਕਰ ਹੀ ਦਿੱਤੀ ਤਾਂ ਮੈਂ ਲਾਲਚ ਥੋੜੀ ਨਾ ਕਰਾਂਗੀ।
ਚਲੋ ਠੀਕ ਆ ਦੀਦੀ, ਫਿਰ ਤੁਸੀਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਓ। ਜੇ ਉਹਨਾਂ ਨੇ ਉਧਰ ਬੁਲਾਉਣਾ ਹੋਊ ਤਾਂ ਨਾਨੀ ਘਰੇ ਚੱਲ ਜਾਂਗੇ ਤੇ ਨਹੀਂ ਤਾਂ ਫਿਰ ਇੱਧਰ ਆ ਜਾਣਗੇ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਮੈਂ ਮੁੰਡੇ ਵਾਲਿਆਂ ਨਾਲ ਗੱਲ ਕਰਕੇ ਫਿਰ ਤੁਹਾਨੂੰ ਦੱਸ ਦਿੰਦੀ ਹਾਂ। ਇਹਦਾ ਫੋਨ। ਹੈਲੋ।
ਉਹ ਆਂਟੀ ਜੀ, ਉਹ ਮੰਨਦੇ ਨਹੀਂ ਪਏ। ਉਹ ਕਹਿੰਦੇ ਬਗਾਨਾ ਪੁੱਤ ਪਤਾ ਨਹੀਂ ਸਾਡੀਆਂ ਧੀਆਂ ਨੂੰ ਸਾਂਭੇਗਾ ਕਿ ਨਹੀਂ ਸਾਂਭੇਗਾ, ਇਸ ਕਰਕੇ ਮੈਂ ਕਿਤੇ ਹੋਰ ਹੀ ਦੇਖਦੀ ਹਾਂ। ਹਾਂਜੀ, ਠੀਕ ਹੈ। ਹੂੰ, ਤੇਰੇ ਮੁੰਡੇ ਨਾਲ ਮੈਂ ਇਹਦਾ ਰਿਸ਼ਤਾ ਕਿਉਂ ਕਰਵਾਉਣਾ? ਤੂੰ ਪਾਣੀ ਮੈਨੂੰ ਇੱਕ ਮੁੰਦੀ, ਮੈਂ ਤਾਂ ਇਹਦਾ ਰਿਸ਼ਤਾ ਕਰਾਉਂਗੀ ਬੰਟੀ ਨਾਲ। ਉਹਦੀ ਮਾਂ ਨੇ ਮੈਨੂੰ ਸੋਨੇ ਦਾ ਹਾਰ ਪਾਣਾ, ਕਿਉਂ ਨਾ ਉਹਦੇ ਨਾਲ ਰਿਸ਼ਤਾ ਵਧੀਆ ਚੱਲੂਗਾ। ਮੁੰਦੀਆਂ ਤਾਂ ਮੈਂ ਬੜੀਆਂ ਪਵਾ ਲਈਆਂ, ਹੁਣ ਹਾਰ ਪਵਾਉਣ ਦੀ ਵਾਰੀ ਹੈ।
ਮੰਮੀ, ਮੰਮੀ,
ਹੈਂ, ਆ ਗਈ ਮਾਂ ਦੀ ਯਾਦ?
ਮੰਮੀ, ਸਤਿ ਸ਼੍ਰੀ ਅਕਾਲ।
ਮੂੰਹ ਕਿੰਨੇ ਨਿੱਕੇ ਨਿੱਕੇ ਹੋਏ ਪਏ ਆ ਤੁਹਾਡੇ ਦੋਨਾਂ ਦੇ। ਮਾਂ ਨੂੰ ਪੋਚੇ ਪਾਣ ਆਏ ਆ ਹੁਣ।
ਮੰਮੀ, ਨਾ ਮੈਂ ਪੋਚੇ ਮਾਰਨ ਆਇਆ ਤੇ ਨਾ ਮੈਂ ਮਿੱਠੀਆਂ ਮਾਰਨ ਆਇਆ, ਗੱਲ ਨਾ ਭਖੀ ਹੋਈ ਆ, ਉਹ ਕਰਨ ਆਇਆ।
ਉਹ ਮੁੱਦਾ ਚਾਹੇ ਭਖਿਆ ਹੋਵੇ ਤੇ ਚਾਹੇ ਨਾ ਭਖਿਆ ਹੋਵੇ, ਮੈਨੂੰ ਨਾ ਤਾਂ ਦੱਸੋ ਤੇ ਨਾ ਮੈਨੂੰ ਕੁਝ ਦੱਸਣ ਦੀ ਲੋੜ ਹੈ।
ਲੈ ਬਹਿ ਜਾ। ਮੰਮੀ, ਵੀਹ ਬਾਈ ਦਿਨਾਂ ਬਾਅਦ ਅੱਜ ਅਸੀਂ ਘਰੇ ਆਏ ਆ, ਤੁਸੀਂ ਪਾਣੀ ਕੀ ਪੁੱਛਣਾ ਵਾ, ਆਕੜ ਤੁਸੀਂ ਇੰਨੀ ਕਰੀ ਬੈਠੇ ਹੋ।
ਮੇਰੀ ਗੱਲ ਸੁਣ ਕਾਕਾ, ਇਹ ਵੀਹ ਬਾਈ ਦਿਨਾਂ ਵਿੱਚ ਸਾਰਾ ਘਰ ਸਾਂਭਿਆ ਮੈਂ, ਆਪਣੇ ਆਪ ਨੂੰ ਸਾਂਭਿਆ ਮੈਂ। ਤੁਸੀਂ ਆ ਕੇ ਮਾਂ ਦੀ ਇੱਕ ਵਾਰ ਵੀ ਸਾਰ ਪੁੱਛੀ ਆ? ਤੇ ਤੂੰ ਤੂੰ ਬਣਦੀ ਸੀ ਮੇਰੀ ਲਾਡਲੀ ਨੂੰ, ਜੇ ਉਹਦੀ ਧੌਣ 'ਚ ਕੀਲਾ ਸੀ ਤਾਂ ਤੂੰ ਤਾਂ ਆ ਸਕਦੀ ਸੀ ਨਾ।
ਮੰਮੀ ਜੀ, ਧੌਣ ਚ ਕਿੱਲਾ ਸਾਡੇ ਨਹੀਂ ਤੁਹਾਡੇ ਆ। ਵੀਹ ਬਾਈ ਦਿਨਾਂ ਬਾਅਦ ਅਸੀਂ ਅੱਜ ਘਰ ਆਏ ਆ ਤੇ ਤੁਹਾਡਾ ਰਵੱਈਆ ਅੱਜ ਵੀ ਉਹੀ ਆ। ਬੇਇੱਜ਼ਤੀ ਸਾਡੀ ਉਦੋਂ ਵੀ ਹੋਣੀ ਸੀ ਤੇ ਅੱਜ ਵੀ ਹੋਈ ਜਾਂਦੀ ਆ।
ਦੇਖ ਲਵਪ੍ਰੀਤ, ਤੁਸੀਂ ਇੱਥੇ ਆਏ ਹੋ ਮੇਰੀਆਂ ਗਲਤੀਆਂ ਮੈਨੂੰ ਦੱਸਣ ਲਈ, ਪਰ ਮੈਨੂੰ ਪਤਾ ਮੈਂ ਪਹਿਲੇ ਵੀ ਗਲਤ ਨਹੀਂ ਸੀ ਤੇ ਹੁਣ ਵੀ ਗਲਤ ਨਹੀਂ ਆ।
ਜਾ ਲਵਪ੍ਰੀਤ, ਪਾਣੀ ਲੈ ਗਿਆ, ਮਾਂ ਨੇ ਤਾਂ ਪੁੱਛਣਾ ਨਹੀਂ ਸਾਨੂੰ। ਮਾਂ, ਇੰਨੇ ਚਿਰਾਂ ਬਾਅਦ ਪੁੱਤ ਤੈਨੂੰ ਮਿਲਿਆ ਵਾ, ਤੇਰੇ ਮੂੰਹ ਤੇ ਉਦਾਸੀ ਦੀ ਉਦਾਸੀ ਆ। ਮੇਰੇ ਆਏ ਦਾ ਤੈਨੂੰ ਭੋਰਾ ਚਾਅ ਨਹੀਂ, ਤੁਸੀਂ ਇੰਨਾ ਮਨ ਪੱਕਾ ਆਪਣਾ ਕਰ ਲਿਆ। ਤੁਸੀਂ ਤਾਂ ਇੱਕਮ ਦਾ ਵਸਾਹ ਵੀ ਨਹੀਂ ਖਾਂਦੇ ਸੀ, ਵੀਹ ਪੱਚੀ ਦਿਨ ਹੋ ਗਏ ਤੁਸੀਂ ਤਾਂ ਮੁੰਡੇ ਨਾਲ ਗੱਲ ਵੀ ਨਹੀਂ ਕੀਤੀ।
ਉਹ ਜੇ ਮੈਂ ਵੀਹ ਪੱਚੀ ਦਿਨ ਮੁੰਡੇ ਬਿਨਾਂ ਸਾਰ ਲਿਆ, ਤੁਹਾਡੇ ਬਿਨਾਂ ਸਾਰ ਲਿਆ, ਤੇ ਤੁਸੀਂ ਵੀ ਤਾਂ ਮੇਰੇ ਬਿਨਾਂ ਸਾਰ ਹੀ ਲਿਆ। ਤੁਸੀਂ ਕਿਹੜਾ ਮੇਰੇ ਮੁੰਡੇ ਨਾਲ ਗੱਲ ਕਰਾਤੀ? ਚੱਲ ਤੂੰ ਤਾਂ ਉੱਥੇ ਆਪਣੇ ਸਹੁਰੇ ਪਰਿਵਾਰ ਵਿੱਚ ਬੈਠਾ ਹੈ, ਤੇਰੀ ਸੱਸ ਤੇਰੇ ਕੋਲ, ਤੇਰਾ ਸਾਲਾ ਤੇਰੇ ਕੋਲ, ਤੇਰੀ ਜਨਾਨੀ ਤੇਰੇ ਕੋਲ, ਤੇਰਾ ਬੱਚਾ ਤੇਰੇ ਕੋਲ, ਤੇ ਮੈਂ ਮੈਂ ਤਾਂ ਘਰ ਵਿੱਚ ਇਕੱਲੀ ਆ।
ਹੁਣ ਮੰਮੀ, ਮੈਂ ਤੁਹਾਨੂੰ ਕੀ ਦੱਸਾਂ, ਜੇ ਤੁਸੀਂ ਇਕੱਲੇ ਹੋ ਨਾ ਤੇ ਆਪਣੀ ਮਾੜੀਆਂ ਹਰਕਤਾਂ ਕਰਕੇ ਹੋ।
ਹੂੰ ਮੈਂ ਤੇਰੇ ਹੱਥ ਦਾ ਪਾਣੀ ਪੀਉਂਗੀ? ਮੇਰੇ ਹੱਥ ਪੈਰ ਨਾ ਸਲਾਮਤ ਹੈ, ਮੈਂ ਆਪੇ ਪੀ ਲੂੰਗੀ।
ਬਸ ਕਰ ਜੋ ਮੰਮੀ ਜੀ, ਹੁਣ ਤਾਂ ਬਸ ਕਰ ਜੋ। ਆ ਕਿੰਨੀ ਕੁ ਤੁਹਾਡੇ 'ਚ ਖਿੱਚਬਾਜੀ ਭਰੀ ਹੋਈ ਆਪਣੇ ਬੱਚਿਆਂ ਨੂੰ ਲੈ ਕੇ।
ਇਹ ਖਿਜਬਾਜੀ ਦੀ ਜ਼ਿੰਮੇਵਾਰ ਨਾ ਤੂੰ ਵੀ ਆ। ਤੂੰ ਤਾਂ ਉੱਥੇ ਆਪਣੇ ਪਰਿਵਾਰ ਚ ਆਰਾਮ ਨਾਲ ਰਹਿ ਜਾਂਦੀ ਸੀ, ਮੇਰੇ ਬੱਚਿਆਂ ਨੂੰ ਮੇਰੇ ਤੋਂ ਦੂਰ ਕਰਕੇ।
ਮੰਮੀ ਜੀ, ਸਾਨੂੰ ਘਰ ਛੱਡ ਕੇ ਜਾਣ ਲਈ ਵੀ ਨਾ ਮਜਬੂਰ ਤੁਸੀਂ ਕੀਤਾ ਸੀਗਾ। ਮੈਨੂੰ ਘਰ ਦਾ ਮਾਹੌਲ ਦੇਖਦੇ ਹੋਏ ਇੱਦਾਂ ਲੱਗਿਆ ਕਿ ਅਸੀਂ ਦਸ ਪੰਦਰਾਂ ਦਿਨ ਇੱਧਰ ਉੱਧਰ ਹੋ ਜਾਂਦੇ ਹਾਂ, ਕੀ ਪਤਾ ਘਰ ਦਾ ਮਾਹੌਲ ਠੀਕ ਹੋ ਜੇ। ਪਰ ਅਸੀਂ ਅੱਜ ਇੰਨੇ ਦਿਨਾਂ ਬਾਅਦ ਆਏ ਹਾਂ ਤੇ ਤੁਸੀਂ ਅੱਜ ਵੀ ਉੱਦਾਂ ਦੇ ਹੀ ਹੋ।
ਤੈਨੂੰ ਮੈਂ ਕਿਹਾ ਸੀ ਨਾ ਵੀ ਤੂੰ ਪੈਰ ਛੱਡ ਜਾਊਂਗੀ, ਪਰ ਮੈਂ ਨਹੀਂ ਪੈਰ ਛੱਡੂੰਗੀ।
ਚੱਲ ਆਪਰੀ ਤੇ ਛੱਡ, ਤੁਹਾਡਾ ਸੱਸ ਨੂੰ ਦਾ ਪਹਿਲਾਂ ਵੀ ਇਹੀ ਜੱਬ ਸੀ ਤੇ ਹੁਣ ਵੀ ਇਹੀ ਜੱਬ ਆ। ਮੰਮੀ, ਮੈਨੂੰ ਮੋਟੀ ਜੀ ਗੱਲ ਦੱਸੋ, ਸਵਰਨਾ ਇੱਥੇ ਆਇਆ ਸੀ?
ਉਹ ਤੁਸੀਂ ਆਪੇ ਹੀ ਘਰ ਛੱਡ ਕੇ ਜਾਈ ਜਾਂਦੇ ਹੋ ਤੇ ਆਪੇ ਹੀ ਇਸ ਘਰ 'ਚ ਵਾਪਸ ਆਈ ਜਾਂਦੇ ਹੋ। ਨਾ ਮੈਂ ਤੈਨੂੰ ਕੱਢਿਆ ਤੇ ਨਾ ਉਹਨੂੰ।
ਮੰਮੀ, ਜਿਹੜੀ ਗੱਲ ਦਾ ਜਵਾਬ ਪੁੱਛਿਆ ਮੈਨੂੰ ਉਹ ਗੱਲ ਦਾ ਜਵਾਬ ਦਿਓ, ਬਾਹਲੀਆਂ ਬੁਝਾਰਤਾਂ ਨਾ ਪਾਓ। ਸਵਰਨਾ ਇੱਥੇ ਆਇਆ ਸੀ ਕਿ ਨਹੀਂ ਆਇਆ ਸੀ?
ਆਵਾਜ਼ ਨਾ ਜਰਾ ਹੌਲੀ ਕਰ ਲਾ, ਮੈਨੂੰ ਕੀ ਪਤਾ ਸਵਰਨਾ ਕਿੱਥੇ ਆ ਤੇ ਰੁਪਾਲੀ ਕਿੱਥੇ ਆ।
ਰੁਪਾਲੀ ਘਰ ਛੱਡ ਕੇ ਕਿਉਂ ਗਈ ਸੀ? ਇਹਨੂੰ ਛੱਡ ਕੇ ਉਹ ਤੁਹਾਡੀ ਲਾਡਲੀ ਬਣ ਗਈ ਸੀ।
ਜਿਸ ਕੰਮ ਵਾਸਤੇ ਮੈਂ ਉਹਨੂੰ ਲਿਆਂਦਾ ਸੀ, ਉਹ ਤਾਂ ਹੋ ਹੀ ਨਹੀਂ ਸਕਦਾ ਸੀ। ਉਹਦੇ ਬੱਚੇਦਾਨੀ 'ਚ ਰਸੌਲੀ ਸੀ, ਨਾਲੇ ਉਹ ਤਾਂ ਆਪੇ ਹੀ ਚੱਲ ਗਈ। ਮੈਨੂੰ ਨਹੀਂ ਪਤਾ ਕੁਛ ਉਹਦੇ ਬਾਰੇ।
ਮਾਤਾ, ਬਸ ਕਰ, ਬਹੁਤ ਹੋ ਗਿਆ ਵਾ। ਸਵਰਨਾ ਨਾ ਕਿਤੇ ਭੱਜ ਗਿਆ ਵਾ ਤੇ ਉਹਨੂੰ ਲੱਭਣਾ ਜ਼ਰੂਰੀ ਆ।
ਉਹ ਫਿਰ ਤੇਰਾ ਭਰਾ ਹੈ, ਲੱਭ ਤੂੰ ਉਹਨੂੰ, ਤੈਨੂੰ ਉਹਦੀ ਬਾਹਲੀ ਲੋੜ ਆ।
ਮੰਮੀ ਜੀ, ਸਵਰਨੇ ਵੀਰ ਦੀ ਲੋੜ ਨਾ ਤੁਹਾਨੂੰ ਸੀ ਤੇ ਤੁਸੀਂ ਉਹਨੂੰ ਵਰਤਿਆ, ਤੇ ਜਦੋਂ ਉਹ ਕੰਮ ਦਾ ਨਹੀਂ ਰਿਹਾ ਉਹਨੂੰ ਤੁਸੀਂ ਬਾਹਰ ਕੱਢਤਾ। ਤੇ ਜਿਹੜੀ ਰੂਪਾਲੀ ਪਿੱਛੇ ਲੱਗ ਕੇ ਤੁਸੀਂ ਸਾਨੂੰ ਘਰੋਂ ਬਾਹਰ ਕੱਢਿਆ ਸੀ, ਅੱਜ ਤੇ ਉਹ ਵੀ ਨਹੀਂ ਤੁਹਾਡੇ ਕੋਲ ਰਹੀ। ਤੇ ਜਿਸ ਪੋਤੇ ਕਰਕੇ ਤੁਸੀਂ ਇਹ ਸਾਰਾ ਕੁਝ ਕੀਤਾ, ਹੁਣ ਤੇ ਨਾ ਤੁਹਾਡੇ ਕੋਲ ਪੋਤੀਆਂ ਰਹੀਆਂ ਤੇ ਨਾ ਰਿਹਾ ਪੋਤਾ। ਹਲੇ ਵੀ ਮੰਮੀ ਟਾਈਮ ਆ, ਘਰ ਨੂੰ ਵਾਪਸ ਆ ਜਾਓ।
ਕਿਰਨ ਤੇ ਕਿਰਨ ਦੀਆਂ ਕੁੜੀਆਂ ਨਹੀਂ ਆ ਸਕਦੀਆਂ ਇੱਥੇ, ਪਰ ਸਵਰਨਾ ਆ ਸਕਦਾ। ਜੇ ਮੰਮੀ ਤੁਸੀਂ ਲੱਭਣ ਦੀ ਕੋਸ਼ਿਸ਼ ਕਰੋ ਨਾ ਤੇ ਲੱਭ ਸਕਦਾ ਵਾ, ਨਹੀਂ ਤੇ ਮੁੰਡਾ ਇੱਕ ਹੀ ਰਹਿ ਜਾਣਾ ਤੁਹਾਡਾ।
ਉਹ ਤੇਰਾ ਕੀ ਕਹਿਣ ਦਾ ਮਤਲਬ ਹੈ ਵੀ ਮੁੰਡਾ ਇੱਕ ਰਹਿ ਜਾਣਾ?
ਆ ਦੇਖ ਮਾਤਾ, ਖੜ੍ਹ ਜਾ, ਤੈਨੂੰ ਕੋਈ ਚੀਜ਼ ਦਿਖਾਉਣਾ ਮੈਂ।
ਹੂੰ ਹੂੰ ਤੂੰ ਹੁਣ ਇਹ ਕਹੇਂਗਾ ਵੀ ਮੰਮੀ ਇਹ ਪਾਗਲ ਹੋ ਗਿਆ। ਇਹ ਪਾਗਲ ਨਹੀਂ ਹੋ ਗਿਆ, ਤੁਸੀਂ ਨਾ ਮੇਰੇ ਨਾਲ ਗੇਮ ਖੇਲਦੇ ਪਏ ਹੋ। ਆ ਫੜ ਫੋਨ ਤੇ ਦੁੜਕੀ ਹੋ ਜਾਓ।
ਉਹ ਮੈਨੂੰ ਨਹੀਂ ਲੋੜ ਕਿਸੇ ਦੀ, ਚਲੋ ਚੱਲ ਚੱਲ ਤੂੰ ਵੀ।